ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਸਾਰੇ ਪਾਸੇ ਵੀਡੀਓ ਪਹੁੰਚਾਇਓ। ਤੁਹਾਨੂੰ ਦਿਖਾਉਣੇ ਆ ਦੁਨੀਆ ਦੀਆਂ ਤਕਨੀਕਾਂ। ਹਾਂਜੀ, ਕਈ ਇਦਾਂ ਦੀਆਂ ਗੱਲਾਂ ਹੁੰਦੀਆਂ ਜੋ ਸਾਨੂੰ ਨਹੀਂ ਪਤਾ ਹੁੰਦੀਆਂ। ਤਕਨੀਕਾਂ ਕਿੱਦਾਂ ਦੀਆਂ ਆ ਗਈਆਂ ਤੁਹਾਨੂੰ ਦਿਖਾਉਣਾ ਆ। ਮੇਰੇ ਕੋਲ ਆ ਐਨਕਾਂ, ਇਹੋ ਐਨਕਾਂ ਜਾਦੂ ਵਾਲੀਆਂ ਆ। ਹਾਂਜੀ, ਸਹੀ ਸੁਣਿਆ ਤੁਸੀਂ। ਤੁਸੀਂ ਕਹਿਣਾ ਜਾਦੂ ਵਾਲੀਆਂ ਕਿੱਦਾਂ ਐਨਕਾਂ। ਸਾਰੇ ਪਾਸੇ ਸ਼ੇਅਰ ਕਰਿਓ। ਜਿਸ ਦੇ ਅੱਗੇ ਵੀ ਵੀਡੀਓ ਆਈ ਖਾਤਾ ਫੋਲੋ ਕਰ ਲਓ। ਆਪਾਂ ਵੀਡੀਓ ਪਾਇਆ ਕਰਨੀ ਆ ਤੇ ਭੇਡਾਂ ਦੀ ਕਰਾਇਆ ਕਰਨੀ ਆ। ਐਨਕਾਂ ਦਿਖਾਉਣਾ ਤੁਹਾਨੂੰ ਬਾਈ ਜੀ। ਸੋ ਐਨਕਾਂ ਫੇਸਬੁੱਕ ਵਾਲਿਆਂ ਦੀਆਂ ਆ, ਇੱਕ ਨਵੀਆਂ ਹੀ ਨਹੀਂ ਕੀਤੀਆਂ ਐਨਕਾਂ। ਉਹ ਤਾਂ ਭਰਾਵੋ ਕਾਫੀ ਅਜੇ ਉਹ ਆਈਆਂ ਨਹੀਂ। ਆਹ ਐਨਕਾਂ ਤੁਹਾਨੂੰ ਮੈਂ ਦਿਖਾਉਣਾ, ਇਹ ਮੇਰੇ ਕੋਲ ਆ। ਤੁਸੀਂ ਇੱਥੋਂ ਆਈਡੀਆ ਲਾ ਲਓ ਦੁਨੀਆ ਕਿੱਥੇ ਚਲੀ ਗਈ ਆ। ਸਾਡੇ ਵਾਲੇ ਪਾਸੇ ਐਂ ਐਂ ਕਰੀ ਜਾਂਦੇ ਆ ਹੈ ਪਖੰਡੀ। ਉਹ ਭਰਾਵੋ, ਓ ਆ ਦੇ ਐਨਕਾਂ ਤੁਹਾਨੂੰ ਦਿਖਾਉਣਾ ਆ। ਇਹ ਆ ਜੀ ਐਨਕਾਂ, ਇਹ ਫੇਸਬੁੱਕ ਕੰਪਨੀ ਦੀਆਂ ਆ। ਇਹ ਤੋਂ ਫੇਸਬੁੱਕ ਦੀ ਵੀਡੀਓ ਵੀ ਮੈਂ ਜਿੱਦਾਂ ਹੁਣ ਆ ਕਰ ਰਿਹਾ, ਇਦਾਂ ਵੀ ਹੋ ਜਾਂਦੀ ਆ। ਜਿੰਨੇ ਵੀ ਫੇਸਬੁੱਕ ਕੰਪਨੀ ਦੇ ਕੋਲ ਸਾਰੇ ਹੀ ਹੈਗੇ ਖਾਤੇ ਸੋਸ਼ਲ ਮੀਡੀਆ ਦੇ, ਤੁਹਾਨੂੰ ਪਤਾ ਉਹਨਾਂ ਕੋਲ ਕਈ ਸੋਸ਼ਲ ਮੀਡੀਆ ਦੇ ਖਾਤੇ ਆ। ਹਾਂਜੀ, ਸਾਰਿਆਂ ਤੇ ਵੀਡੀਓ ਪੈ ਸਕਦੀ ਆ। ਹਾਂਜੀ, ਇੱਕ ਤਾਂ ਰਿਕਾਰਡ ਕਰਕੇ, ਇੱਕ ਏਦਾਂ ਜਿੱਦਾਂ ਆਹ ਚੱਲੀ ਜਾਂਦੀ ਆ ਹੁਣ ਇਦਾਂ। ਤੇ ਮੰਨ ਲਓ ਤੁਸੀਂ ਕਿਤੇ ਗਏ ਆ, ਤੁਸੀਂ ਕਿਤੇ ਸ਼ਾਪ ਤੇ ਗਏ ਕੁਝ ਖਾਣ, ਠੀਕ ਹੈ ਜੀ। ਮੰਨ ਲਓ ਉੱਥੇ ਭਾਸ਼ਾ ਕੋਈ ਨਹੀਂ, ਜਿੱਦਾਂ ਜੋ ਤੁਹਾਨੂੰ ਨਹੀਂ ਭਾਸ਼ਾ ਆਉਂਦੀ ਉਹ ਲਿਖੀ ਹੋ ਆ। ਤੁਸੀਂ ਕੀ ਕਹਿਣਾ, ਤੁਸੀਂ ਇਹ ਐਨਕਾਂ ਲਾ ਕੇ ਉਹ ਦੇਖਣਾ ਆ ਕੀ ਲਿਖਿਆ, ਤੇ ਇਹਨਾਂ ਐਨਕਾਂ ਨੂੰ ਕਹਿਣਾ ਵੀ ਭਾਈ ਮੈਨੂੰ ਮੇਰੀ ਭਾਸ਼ਾ 'ਚ ਦੱਸੋ ਇਹ ਲਿਖਿਆ ਕੀ ਆ। ਇਹਨੇ ਸਾਰਾ ਕੁਝ ਤੁਹਾਨੂੰ ਦੱਸ ਦੇਣਾ ਵੀ ਆਹ ਵਾਲਾ ਲਿਖਿਆ ਆ। ਮੰਨ ਲਓ ਤੁਸੀਂ ਘੁੰਮਣ ਗਏ, ਹਾਂਜੀ, ਕਿਸੇ ਦੇਸ਼ ਘੁੰਮਣ ਗਏ, ਤੁਹਾਡੇ ਸਾਹਮਣੇ ਕੋਈ ਇਮਾਰਤ ਆਈ ਮਸ਼ਹੂਰ, ਹਾਂਜੀ, ਮੰਨ ਲਓ ਯੂਰਪ ਦੀ ਕੋਈ ਲਾ ਲਓ, ਹਾਂਜੀ, ਤੁਸੀਂ ਇਹਨੂੰ ਕਹਿਣਾ ਵੀ ਭਾਈ ਆ ਕਿਨੇ ਤਿਆਰ ਕੀਤੀ, ਕਿੱਦਾਂ ਕੀਤੀ। ਆਹ ਦੇ ਹੁਣ ਮੰਨ ਲਓ ਐਨਕਾਂ, ਕੋਈ ਮੈਂ ਕੱਪੜਾ ਪਾਇਆ, ਕੋਈ ਇੱਥੇ ਲਿਖਿਆ ਆ ਮੰਨ ਲਓ ਕਿਸੇ ਕੰਪਨੀ ਦਾ ਨਾਂ, ਇਹਨਾਂ ਨੂੰ ਤੁਸੀਂ ਕਹਿਣਾ ਇਹਦੇ ਬਾਰੇ ਦੱਸ। ਭਰਾਵੋ ਕਾਫੀ ਕੁਛ ਆ ਇਹਨਾਂ 'ਚ, ਅਜੇ ਤਾਂ ਮੈਂ ਥੋੜੀਆਂ ਥੋੜੀਆਂ ਗੱਲਾਂ ਦੱਸੀਆਂ। ਏ ਆਈ ਏ ਆਈ ਦੀ ਸਭ ਤੋਂ ਪਹਿਲਾਂ ਗੱਲ ਮੈਂ ਕੀਤੀ ਸੀ ਪੰਜਾਬੀ ਭਾਈਚਾਰੇ 'ਚ ਆਪਣੇ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਏ ਆਈ। ਹੁਣ ਤਾਂ ਸਾਰਿਆਂ ਨੂੰ ਪਤਾ ਏ ਆਈ ਦਾ। ਜਦੋਂ ਨਵਾਂ ਨਵਾਂ ਆਇਆ ਸੀ ਸਾਰਿਆਂ ਤੋਂ ਪਹਿਲਾਂ ਆਪਾਂ ਏ ਆਈ ਏ ਆਈ ਕਰੀਦਾ ਸੀਗਾ, ਤੁਹਾਨੂੰ ਪਤਾ ਹੋਣਾ, ਠੀਕ ਹੈ ਨਾ। ਇਹਦੇ 'ਚ ਏ ਆਈ ਆਈ ਨਾ ਐਨਕਾਂ 'ਚ। ਹਾਂਜੀ, ਕਾਫੀ ਇਹਨਾਂ ਦੇ ਫੰਕਸ਼ਨ ਆ, ਸਾਰੇ ਦੱਸੂਗਾ। ਇੱਕ ਜੋ ਇਹਨੇ ਨਵੀਆਂ ਪਿਛਲੇ ਵੀਕ ਕੀਤੀਆਂ ਉਹ ਅਜੇ ਆਈਆਂ ਨਹੀਂ, ਉਹ ਤਾਂ ਸਿਰਾ ਹੀ ਆ। ਜੋ ਨਵੀਆਂ ਫੇਸਬੁੱਕ ਦੀਆਂ ਐਨਕਾਂ, ਇਹਦੇ ਬਾਰੇ ਵੀ ਦੱਸਦਾ। ਜੋ ਨਵੀਆਂ ਆਉਣੀਆਂ ਆ ਹੁਣ, ਉਹ ਫਿਰ ਤੁਸੀਂ ਫੋਨ ਫੋਨ ਕੁਛ ਨਹੀਂ, ਉਹ ਏਦਾਂ ਤੁਸੀਂ ਲਾਉਣੀ ਆ, ਤੁਹਾਡੇ ਮੂਹਰੇ ਏਦਾਂ ਮੋਬਾਈਲ ਦੀ ਤਰ੍ਹਾਂ ਸਾਰੇ ਫੰਕਸ਼ਨ ਆ ਜਾਣੇ ਆ, ਇਹਨਾਂ ਤੋਂ ਹੀ ਸਾਰਾ ਕੁਝ ਕਰ ਸਕੂਗੇ। ਮੰਨ ਲਓ ਤੁਸੀਂ ਦੇਖ ਰਹੇ ਕੁਝ, ਮੰਨ ਲਓ ਤੁਸੀਂ ਸਕਰੋਲ ਕਰ ਰਹੇ ਐਪਾਂ, ਹੁਣ ਐਨਕਾਂ ਤੁਹਾਡੇ ਲੱਗੀਆਂ, ਉਹਨਾਂ ਨੂੰ ਉੱਤੇ ਥੱਲੇ ਕਿੱਦਾਂ ਕਰਨਾ? ਉਹਨਾਂ ਨੂੰ ਉੱਤੇ ਥੱਲੇ ਬਾਈ ਮਾਈਂਡ ਦੇਖੋ ਗੋਰਿਆਂ ਦਾ। ਆ ਐਨਕਾਂ ਲੱਗੀਆਂ ਆ, ਸਕਰੀਨ ਚੱਲ ਰਹੀ ਆ, ਤੁਸੀਂ ਕੁਝ ਨਹੀਂ ਕਰਨਾ, ਹੱਥ 'ਚ ਇੱਕ ਬੈਂਡ ਜਿਹਾ ਦੇਣਾ ਉਹਨੀ, ਉਹ ਪਾਉਣਾ ਤੇ ਹੱਥ ਨੂੰ ਐ ਕਰੀ ਜਾਣਾ ਬਸ। ਦੇਖ ਲਓ, ਲੋਕਾਂ ਨੇ ਕਹਿਣਾ ਸਦਾਈ ਹੋ ਗਿਆ ਖਰੇ ਸਾਲਾ ਹੈ, ਹੱਥ ਐ ਕਰੀ ਜਾਂਦਾ। ਇਹ ਨਹੀਂ ਪਤਾ ਲੋਕਾਂ ਨੂੰ ਵੀ ਐਨਕਾਂ 'ਚ ਆਪਣਾ ਹੀ ਦੇਖੀ ਜਾ ਰਿਹਾ। ਹਾਂਜੀ, ਉਹ ਤਾਂ ਚਲੋ ਆਉਣੀਆਂ, ਉਹਨਾਂ 'ਚ ਤਾਂ ਜ਼ਿਆਦਾ ਫੰਕਸ਼ਨ। ਆਹਾ ਸੱਚ ਚੇਤਾ ਆ ਗਿਆ, ਇਹ ਤੋਂ ਤੁਸੀਂ ਕਾਲ ਲਾ ਸਕਦੇ ਆ, ਕਾਲ ਸੁਣ ਸਕਦੇ ਆ, ਤੁਸੀਂ ਗਾਣੇ ਸੁਣ ਸਕਦੇ ਆ, ਜੋ ਵੀ ਸਾਰਾ ਕੁਝ ਫੋਨ 'ਚ ਫੰਕਸ਼ਨ ਆ ਇਹਨਾਂ 'ਚ ਆ। ਮੇਰੇ ਕੋਲ ਹੈਗੀਆਂ ਆ, ਦੇਖੋ ਕੈਮਰੇ ਲੱਗੇ ਹੋ ਨਾ, ਇੱਕ ਆਹ ਕੈਮਰਾ, ਇੱਕ ਆਹ ਕੈਮਰਾ, ਦੋ ਕੈਮਰੇ ਲੱਗੇ ਹੋ ਆ। ਸੋ ਹੁਣ ਮੰਨ ਲਓ ਜਸੂਸੀ ਕਰਨੀ ਕਿਸੇ ਦੀ, ਉਹਦੇ ਲਈ ਵੀ ਕਾਫੀ ਚੰਗੀਆਂ ਆ ਇਹ। ਕਿਸੇ ਨੂੰ ਕੀ ਪਤਾ ਵੀਡੀਓ ਉਹਦੀ ਤਿਆਰ ਕਰ ਰਿਹਾ ਮੈਂ। ਹਾਂਜੀ, ਨਾਰਮਲ ਐਨਕਾਂ ਦੀ ਤਰ੍ਹਾਂ ਦੇਖੋ। ਹਾਂਜੀ, ਆ ਦੇਖ ਸਕਦੇ ਆ, ਆਹ ਦੇ ਉਹ ਇਹ ਤਾਂ ਕਨੈਕਟ ਹੋਣ ਲੱਗੀਆਂ ਸੀ, ਇੱਕ ਹੋ ਜਾਂਦੀਆਂ ਨਾਲ, ਉਹ ਮੈਂ ਮਾੜਾ ਜਿਹਾ ਦੱਬਿਆ ਤੇ ਹੋਣ ਲੱਗੀਆਂ ਸੀ, ਠੀਕ ਹੈ ਨਾ। ਤੇ ਫੋਟੋ ਖਿੱਚ ਦਿੰਨੀ ਆ, ਮੰਨ ਲਓ ਕਿਸੇ ਦੀ ਤਸਵੀਰ ਖਿੱਚਣੀ ਆ, ਇਹ ਮੈਂ ਏਦਾਂ ਲਾਉਣੀ ਆ ਇਹਨਾਂ ਤੇ, ਜਾਂ ਮੈਂ ਪ੍ਰੈਸ ਕਰ ਦੇਣਾ ਜਾਂ ਮੈਂ ਇਹਨਾਂ ਨੂੰ ਹੌਲੀ ਦੇਣੀ ਕਹਿ ਦੇਣਾ ਵੀ ਉਹ ਤਸਵੀਰ ਖਿੱਚ। ਇਹਨੇ ਤਸਵੀਰ ਖਿੱਚ ਕੇ ਨਾਲ ਦੀ ਨਾਲ, ਇੱਕ ਸਕਿੰਟ ਤੁਹਾਨੂੰ ਦਿਖਾਈ ਦਿੰਨੇ ਆ, ਪਰ ਉਹ ਫੋਨ ਤੋਂ ਮੈਂ ਉਹ ਕਰ ਰਿਹਾ। ਇਹਨੇ ਤਸਵੀਰ ਨਾਲ ਦੀ ਨਾਲ ਖਿੱਚ ਦੇਣੀ ਆ, ਨਾਲ ਦੀ ਨਾਲ ਮੇਰਾ ਫੋਨ ਆ ਕਨੈਕਟ ਹੋਇਆ ਆ, ਇਹ ਚ ਤਸਵੀਰ ਆ ਜਾਣੀ ਆ। ਹਾਂਜੀ, ਸੋ ਦੇਖ ਸਕਦੇ ਆ ਕਾਫੀ ਚੰਗੀਆਂ ਆ, ਮੇਰਾ ਕਾਫੀ ਫਾਇਦਾ ਆ ਇਹਨਾਂ ਨਾਲ। ਸੋ ਮੰਨ ਲਓ ਤੁਸੀਂ ਵੀ ਸੋਸ਼ਲ ਮੀਡੀਆ ਫੁੱਲ ਸਮਾਂ ਕਰਦੇ ਆ, ਜਦੋਂ ਵੀ ਨਵੀਆਂ ਨਵੀਆਂ ਆਈਆਂ ਸੀ ਇਹਨਾਂ 'ਚ ਕੋਈ ਵੀ ਫੰਕਸ਼ਨ ਨਹੀਂ ਸੀ, ਮੈਂ ਤਾਂ ਚਾ ਚਾ ਚ ਲੈ ਲਈਆਂ ਸੀ। ਹੁਣ ਇਹ ਫੰਕਸ਼ਨ ਪਾਈ ਜਾਂਦੇ ਪਾਈ ਜਾਂਦੇ ਪਾਈ ਜਾਂਦੇ ਆ। ਹਾਂਜੀ, ਸਭ ਤੋਂ ਵੱਡਾ ਫੰਕਸ਼ਨ A I, ਇਹਨਾਂ ਨੂੰ ਲਾ ਕੇ ਜੋ ਮਰਜ਼ੀ ਪੁੱਛੀ ਚਲੋ ਵੀ ਭਾਈ ਆ ਸ਼ੂ ਕੀ ਕਿਸ ਕੰਪਨੀ ਦੇ, ਕਦੋਂ ਤਿਆਰ ਹੋਈ ਸੀ, ਜੋ ਕੁਛ ਵੀ ਜੋ ਕੁਛ ਵੀ ਬਾਈ ਜੀ ਪਿਆ ਆ ਸੋਸ਼ਲ ਮੀਡੀਆ ਤੇ ਸਾਰਾ ਕੁਝ ਇਹਨੇ ਦੱਸੀ ਜਾਣਾ, ਐਸੇ ਸਾਲ ਇਹਨੇ ਆਹ ਕੀਤਾ ਉਹ ਕੀਤਾ। ਕਾਫੀ ਚੰਗੀਆਂ ਐਨਕਾਂ ਆ ਬਾਈ ਜੀ, ਠੀਕ ਹੈ ਨਾ, ਕੈਮਰੇ ਲੱਗੇ ਹੋਆ। ਹਾਂਜੀ, ਤੇ ਬਾਕੀ ਭਰਾਵੋ ਇਹਨਾਂ ਦੀ ਮੈਂ ਕੋਈ ਪ੍ਰਮੋਸ਼ਨ ਨਹੀਂ ਕਰ ਰਿਹਾ, ਮੈਨੂੰ ਕਿਹੜਾ ਹੀ ਨਹੀਂ ਪੈਸੇ ਦਿੱਤੇ ਆ ਵੀ ਲੋਕਾਂ ਨੂੰ ਦੱਸ ਸਾਡੀਆਂ ਐਨਕਾਂ ਬਾਰੇ। ਮੈਨੂੰ ਚੰਗੀਆਂ ਲੱਗੀਆਂ, ਮੇਰੇ ਕੋਲ ਹੈਗੀਆਂ, ਮੈਂ ਤੁਹਾਨੂੰ ਦੱਸ ਰਿਹਾ। ਆਹ ਦੇਖ, ਐਦਾਂ ਇਹ ਚ ਪਾ ਦੇਣੀਆਂ ਡੱਬੀ 'ਚ ਤੇ ਚਾਰਜ ਹੋਈ ਜਾਣੀ ਆ। ਆਹ ਡੱਬੀ ਆ ਐਨਕਾਂ। ਹੁਣ ਕਈਆਂ ਨੇ ਪੁੱਛਣਾ ਵੀ ਭਾਜੀ ਇਹ ਕਿੱਦਾਂ ਚੱਲਦੀਆਂ। ਆਹ ਦੇ ਆਹ ਡੱਬੀ ਆ, ਇਹ ਚ ਪਾਤੀਆਂ, ਚਾਰਜ ਹੋਈ ਜਾਣੀ ਆ, ਕੋਈ ਫਿਕਰ ਵਾਲੀ ਲੋੜ ਹੀ ਨਹੀਂ ਹੈ। ਇੱਕ ਵਾਰੀ ਡੱਬੀ ਨੂੰ ਚਾਰਜ ਕਰਨਾ ਪੈਣਾ। ਆ ਦੇਖੋ, ਆਹ ਦੇ ਇੱਥੇ ਲਾ ਕੇ ਜਿੰਨਾ ਫੋਨ ਚਾਰਜ ਕਰੀਦਾ, ਇੱਥੇ ਲਾ ਕੇ ਡੱਬੀ ਚਾਰਜ ਕਰ ਲੈਣੀ, ਬਾਅਦ ਚ ਇਹ ਮੁੱਕਦੀਆਂ ਹੀ ਨਹੀਂ। ਵੀਹ ਹੋ ਗਿਆ, ਸੌ ਦੀਆਂ ਸੌ ਹੀ ਪ੍ਰਤੀਸ਼ਤ ਆ। ਮੈਂ ਤਾਂ ਹੈਰਾਨ ਆ ਯਾਰ।
ਸੋ ਮੈਂ ਕਈ ਵਾਰ ਇਹਨਾਂ ਨਾਲ ਵੀਡੀਓ ਕਰਦਾ ਵੀ ਹੁੰਨਾ, ਤੁਹਾਨੂੰ ਵੀ ਦਿਖਾਊਂਗਾ। ਹੁਣ ਮੰਨ ਲਓ ਮੈਂ ਬਾਹਰ ਵੀਡੀਓ ਕਰਨੀ ਕੋਈ, ਇਹਨਾਂ ਨਾਲ ਕਰੂੰਗਾ ਤੇ ਕੁਆਲਿਟੀ ਵੀ ਦੇਖਿਓ, ਠੀਕ ਹੈ ਨਾ? ਸੋ ਮੇਰਾ ਮੇਨ ਮਕਸਦ ਕੀ ਸੀ ਇਹ ਵੀਡੀਓ ਦਾ, ਵੀ ਆਪਣੇ ਲੋਕਾਂ ਨੂੰ ਦੱਸਣਾ ਵੀ ਭਰਾਵੋ ਲੋਕ ਕਾਫੀ ਅੱਗੇ ਜਾ ਚੁੱਕੇ ਆ, ਆਪਾਂ ਉਹੀ ਸਿਰ ਘੁਮਾਉਣ ਵਾਲਿਆਂ ਨੂੰ ਐ ਬੈਠੇ ਆ। ਹੈ ਦੁਨੀਆ ਕਾਫੀ ਅੱਗੇ ਜਾ ਚੁੱਕੀ ਆ। ਇਹ ਤਾਂ ਥੋੜੇ ਫੰਕਸ਼ਨ ਵਾਲੀਆਂ ਐਨਕਾਂ ਜਿਹੜੀਆਂ ਨਵੀਆਂ ਹੀ ਨਹੀਂ ਕੀਤੀਆਂ ਪਿਛਲੇ ਵੀਕ ਫੇਸਬੁੱਕ ਨੇ, ਉਹਦਾ ਬੰਦਾ ਸਿਰ ਐ ਬਾਲ ਉਹ ਕਰਦਾ। ਕਈ ਇਹ ਮੈਨੂੰ ਕਹਿੰਦੇ ਨੇ ਤੇ ਭਾਜੀ ਤੇਰੇ ਬਾਲ ਨਕਲੀ ਆ। ਉਹ ਭਰਾਵੋ ਅਸਲੀ ਆ, ਐਵੇਂ ਮੈਨੂੰ ਹੋਇਆ ਸੀ ਟੋਪੀ ਲਈ ਰੱਖਦਾ ਸੀਗਾ, ਅਸਲੀ ਆ, ਪੱਟ ਕੇ ਦਿਖਾ ਦਿੰਨਾ। ਆ ਲਓ ਅਸਲੀ ਆ, ਆ ਲਓ। ਹੈਂ ਕਈ ਮੈਨੂੰ ਮਿਲਦੇ ਕਹਿੰਦੇ, ਕਿਉਂਕਿ ਅੱਗੇ ਮੈਂ ਟੋਪੀ ਲਈ ਰੱਖਦਾ ਸੀ, ਕਈ ਦੇਖਦੇ ਆ ਤਾਂ ਖਿੱਚ ਕੇ ਵੀ ਦੇਖਦੇ, ਕਹਿੰਦੇ ਭੈਣ ਚੋ ਇਹ ਤਾਂ ਅਸਲੀ ਆ, ਆ ਦੇਖ ਲਓ। ਹੈਂ ਸੋ ਅਸਲੀ ਆ ਭਰਾਵੋ, ਨਕਲੀ ਨਹੀਂਗੇ। ਹਾਂਜੀ, ਸੋ ਇਹੀ ਕਹਿਣ ਆਇਆ ਸੀ ਵੀ ਭਾਈ ਸਾਇੰਸ ਕਾਫੀ ਅੱਗੇ ਜਾ ਚੁੱਕੀ ਆ। ਇਹਨਾਂ ਦੇ ਫੰਕਸ਼ਨ ਫੇਰ ਦੱਸ ਦਿੰਨਾ। ਇਹਨਾਂ 'ਚ ਸਪੀਕਰ ਆ, ਐ ਪ੍ਰੈਸ ਕਰੋ, ਗਾਣੇ ਸੁਣੋ ਆਪਣੇ। ਕਿਸੇ ਦੀ ਕਾਲ ਆ ਗਈ ਇਤੋਂ ਹੀ ਚੱਕੋ, ਇਹੀ ਗੱਲ ਕਰੂਗੀਆਂ। ਇਤੇ ਹੀ WhatsApp ਕਰੋ, ਇਤੇ ਹੀ ਸੋਸ਼ਲ ਮੀਡੀਆ ਆਪਣਾ ਸਾਰਾ ਕਰੋ। ਕਿਸੇ ਨੂੰ ਮੈਸੇਜ ਸੈਂਡ ਕਰਨਾ, ਪੁੱਛਣਾ ਵੀ ਭਾਈ ਬਾਹਰ ਮੌਸਮ ਕਿੱਦਾਂ ਦਾ ਆ, ਬਾਹਰ ਕੋਈ ਮਿਲ ਪਿਆ ਜਾਂ ਕੁਝ ਵੀ ਯਾਰ, ਜੋ ਕੁਝ ਆਪਾਂ ਫੋਨ ਤੋਂ ਪੁੱਛਦੇ ਆ, ਜੋ ਆਪਾਂ ਸਰਚ ਕਰਦੇ ਆ, ਜੋ ਕੁਝ ਵੀ ਪਿਆ ਆ ਫੋਨਾਂ 'ਚ, ਹਾਂਜੀ, ਜੋ ਵੀ ਸਾਰਾ ਕੁਝ ਇਹਨਾਂ ਨੂੰ ਪਤਾ, ਏ ਆਈ ਨੂੰ ਤੁਹਾਨੂੰ ਪਤਾ ਸਾਰਾ ਕੁਝ ਪਤਾ ਹੀ ਆ, ਮੇਰੇ ਤਾਂ ਕੰਮ ਦੀਆਂ ਆ। ਹਾਂਜੀ, ਹੁਣ ਕਈਆਂ ਨੇ ਪੁੱਛਣਾ ਭਾਜੀ ਕਿੱਥੋਂ ਲਈਆਂ। ਸੋ ਮੈਂ ਬਾਈ ਜੀ ਮੈਨੂੰ ਕੋਈ ਕਮਿਸ਼ਨ ਨਹੀਂ ਮਿਲਿਆ, ਤੁਹਾਨੂੰ ਵੈਸੇ ਦਿਖਾ ਦਿੰਦਾ ਆ। ਤਿੰਨ ਸੌ ਯੂ ਐਸ ਡਾਲਰ ਦੀਆਂ I think, ਜੇ ਕਿਸੇ ਨੇ ਲੈਣੀਆਂ ਆ। ਜੇ ਕਿਸੇ ਨੇ ਲੈਣੀ ਆ ਤਾਂ ਪਹਿਲਾਂ ਸਰਚ ਕਰਿਓ, ਇਹਦੀਆਂ ਵੀਡੀਓ ਦੇਖ ਲਿਓ, ਤਸੱਲੀ ਹੋਈ ਲਿਓ, ਨਹੀਂ ਨਾ ਲਿਓ ਭਰਾਵੋ। ਆਪਾਂ ਕੋਈ ਵੇਚਣ ਵਾਲੇ ਨਹੀਂ, ਨਾ ਸਾਡਾ ਕੋਈ ਕਮਿਸ਼ਨ ਆ। ਮੈਨੂੰ ਚੰਗੀਆਂ ਲੱਗੀਆਂ, ਮੇਰੇ ਕਾਫੀ ਕੰਮ ਆ ਰਹੀਆਂ ਆ। ਹਾਂਜੀ, ਬਾਹਰੋਂ ਵੀ ਇਹਨਾਂ ਨਾਲ ਲਾਈ ਆਪਣਾ ਕਰੂੰਗਾ ਮੈਂ ਤੇ ਸਾਰਾ ਦਿਖਾਊਂਗਾ। ਹਾਂਜੀ, ਫੇਰ ਇਹੀ ਗੱਲ ਕਹਿਣਾ ਆ ਬਾਈ, ਖਾਤਾ ਆਪਣਾ ਸਾਰੇ ਵੱਧੋ ਵੱਧ ਫੋਲੋ ਕਰੋ। ਹਾਂਜੀ, ਫੇਰ ਉਹੀ ਗੱਲ ਕਹਿਣਾ ਆ ਬਾਈ, ਆ ਦੇਖ ਲਓ ਇਸ ਵੇਲੇ ਆਹ ਲਾਈਵ ਪਤਾ ਕਿੱਥੇ ਕਿੱਥੇ ਚੱਲ ਰਿਹਾ? ਚਾਰ ਖਾਤਿਆਂ ਤੇ ਚੱਲ ਰਿਹਾ, ਚਾਰ ਖਾਤਿਆਂ ਤੇ। ਤੁਹਾਡੇ ਤੋਂ ਕੋਈ ਲੁਕੋ ਨਹੀਂਗਾ। ਹਾਂਜੀ, ਸੋ ਤੁਹਾਡੇ ਤੋਂ ਕੋਈ ਲੁਕੋ ਨਹੀਂਗਾ, ਚਾਰ ਖਾਤਿਆਂ ਤੇ ਲਾਈਵ ਚੱਲ ਰਿਹਾ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ। ਤੇ ਆਪਣਾ ਮਲਿਕ ਬਾਈ ਆ ਇੱਕ ਗਾਉਣ ਵਾਲਾ, ਮੈਨੂੰ ਸਾਰਾ ਹੀ ਪਤਾ ਚੱਲਦਾ, ਉਹ ਬਾਈ ਨੇ ਸ਼ੇਅਰ ਕੀਤਾ ਸਪੈਸ਼ਲ। ਉਹ ਗਾਣੇ ਉਹਦੇ ਕਾਫੀ ਚੰਗੇ ਹੁੰਦੇ, ਲੋਕ ਤੱਥ। ਮਲਿਕ ਵੀਰੇ ਸ਼ੁਕਰੀਆ ਤੇਰਾ ਯਾਰ, ਤੂੰ ਸਾਥ ਦੇ ਰਿਹਾ ਮੇਰਾ। ਮੈਂ ਸਾਰਾ ਨਿਗਾਹ ਰੱਖਦਾ ਪਿਆ ਆ ਵੀ ਕਿਹੜੇ ਕਿਹੜੇ ਲੋਕ ਇਸ ਵੇਲੇ ਮੇਰਾ ਸਾਥ ਦੇ ਰਹੇ ਆ, ਕਿਉਂਕਿ ਇੱਕ ਹੁੰਦਾ ਘਮੰਡ, ਇੱਕ ਮਾਣ। ਮਾਣ ਆ ਮੈਨੂੰ ਭਈ ਜਿੱਦਾਂ ਪਹਿਲਾਂ ਆਪਣੀ ਬੱਲੇ ਬੱਲੇ ਸੀ ਇੱਥੇ ਫੇਸਬੁੱਕ ਤੇ, ਆਪਾਂ ਫੇਰ ਕਰਾ ਦੇਣੀ ਆ ਹਨਾ। ਹੁਣ ਮੰਨ ਲਓ ਜੇ ਸੌ ਦੇਸ਼ ਦਾ ਦੇਖਦਾ ਮੈਂ ਪੰਜ ਹਜ਼ਾਰ ਆਪ ਹੀ ਕਰ ਲੈਣਾ ਮਿਹਨਤ ਆਪਣੀ ਨਾਲ, ਹਨਾ? ਉਦੋਂ ਤਾਂ ਸਾਰਿਆਂ ਨੇ ਕਹਿਣਾ ਇੰਦੀ ਸਾਡਾ ਭਰਾ। ਗੱਲ ਤਾਂ ਹੁਣ ਆ ਵੀ ਹੁਣ ਕੌਣ ਸਾਥ ਦਿੰਦਾ, ਜਦੋਂ ਮੇਰੇ ਖਾਤੇ ਖੂਤੇ ਸਾਰਾ ਕੁਝ ਬੈਨ ਆ। ਠੀਕ ਹੈ ਨਾ? ਆਹ ਮੈਂ ਤੁਹਾਨੂੰ ਦਿਖਾ ਦਿੰਨਾ। ਸੋ ਚਾਰ ਖਾਤਿਆਂ ਤੇ ਲਾ- ਇਹ ਚੱਲ ਰਿਹਾ ਆ। ਹਾਂਜੀ, ਆ ਦਿਖਾ ਦਿੰਨਾ ਸਾਰਿਆਂ ਨੂੰ, ਤੁਹਾਤੋਂ ਕਾਹਦਾ ਲਕੋਆ। ਸੋ ਆਪ ਹੀ ਇੱਥੋਂ ਆਈਡੀਆ ਲਾ ਲਿਆ ਕਰੋ ਭਰਾਵੋ। ਇੱਕ ਆਹ Indi Jaswal ਆ, ਠੀਕ ਹੈ ਜੀ, ਇਹ ਤੇ ਚੱਲ ਰਿਹਾ ਆ। ਦੇਖੋ ਇੱਕ ਸ਼ੇਅਰ <laughs> ਭਰਾਵੋ ਕਰ ਦਿਆ ਕਰੋ, ਠੀਕ ਹੈ ਜੀ। ਇਹ ਕਹਤੇ ਚੱਲ ਰਿਹਾ ਆ। ਹਾਂਜੀ, ਇਹ ਇੰਡੀਆ 'ਚ ਬੈਨ ਆ। ਆਹ ਵਾਲਾ ਤੁਹਾਨੂੰ ਪਤਾ ਹੀ ਹੋਣਾ, ਇਹ ਇੰਡੀਆ 'ਚ ਬੈਨ ਆ। ਇਹ ਤੇ ਚੱਲ ਰਿਹਾ ਆ, ਠੀਕ ਆ, ਤਿੰਨ ਸ਼ੇਅਰ। ਇੱਕ ਇੱਥੇ ਚੱਲ ਰਿਹਾ ਆ। ਹਾਂਜੀ, ਆ ਦੇਖੋ, ਤਿੰਨ ਚਾਰ ਖਾਤਿਆਂ ਤੇ ਲਾਈਵ ਚੱਲ ਰਿਹਾ ਆ ਇੱਕੋ ਸਮੇਂ। ਸੋ ਆਹ ਚੌਥਾ ਆਇਆ, ਦੇਖ ਲਓ। ਸੋ ਭਰਾਵੋ, ਤੁਹਾਡਾ ਸਾਥ ਚਾਹੀਦਾ, ਚੀਕਾਂ ਭੇਡਾਂ ਦੀਆਂ ਮੈਂ ਪਵਾ ਦੇਣੀਆਂ ਆ, ਠੀਕ ਆ ਨਾ? ਸੋ ਸ਼ੁਕਰੀਆ ਸਾਰੇ, ਖਾਤੇ ਫੋਲੋ ਕਰੋ, ਵੱਧੋ ਵੱਧ ਕਰਾਓ। Thank you Malik ਵੀਰੇ, ਮੈਂ ਦੇਖਿਆ ਤੂੰ ਲੋਕਾਂ ਨੂੰ ਕਿਹਾ ਵੀ ਇੰਦੀ ਦਾ ਖਾਤਾ ਸ਼ੇਅਰ ਕਰੋ। ਕੋਈ ਨਹੀਂ, ਆਪਣਾ ਤੁਰ ਪੈਣਾ ਕੰਮ ਫੇਸਬੁੱਕ ਤੇ ਵੀ, ਬਾਕੀ ਸੋਸ਼ਲ ਮੀਡੀਆ ਖਾਤਿਆਂ ਤੇ ਆਪਣੀ ਪੂਰੀ ਬੱਲੇ ਬੱਲੇ ਆ, ਠੀਕ ਹੈ ਨਾ? ਉੱਥੇ ਲੱਖਾਂ ਵਿਊ ਡੇਲੀ ਆਉਂਦੇ ਆ, ਜਿੱਦਾਂ ਇੱਥੇ ਆਉਂਦੇ ਹੁੰਦੇ ਸੀ ਉੱਥੇ ਵੀ ਆਉਂਦੇ ਆ। ਇੱਥੇ ਫੇਸਬੁੱਕ ਤੇ ਥੋੜਾ ਕੰਮ ਰੁਕਿਆ ਆ ਮੇਰਾ, ਰੀਚ ਆ ਆ ਇੱਕ ਖਾਤਾ ਇੰਡੀਆ 'ਚ ਬੈਨ ਆ ਤੇ ਜਿਹੜਾ ਲੱਖ ਵਾਲਾ ਆ ਉਹਦੀ ਰੀਚ ਥੋੜੀ ਬੈਨ ਹੋਈ ਓ ਆ, ਉਹ ਵੀ ਹੋ ਜਾਣੀ ਆ। ਤੇ ਭੇਡੋ ਤੁਹਾਡੀ ਮੈਂ ਇਦਾਂ ਹੀ ਕਰਾ ਕੇ ਰੱਖਣੀ। ਓਕੇ ਜੀ, ਸਤਿ ਸ਼੍ਰੀ ਅਕਾਲ। ਸਾਥ ਦਿਓ ਮੇਰਾ, ਬਾਕੀ ਕੰਮ ਮੇਰਾ ਆ। ਸਰਚਾਂ ਮਾਰਨੀਆਂ, ਭੇਡਾਂ ਦੀ ਮੈਂ ਮੈਂ ਕਰਾਉਣੀ, ਉਹ ਮੇਰੇ ਤੇ ਛੱਡ ਦੋ। ਤੁਸੀਂ ਬਸ ਲਾਈਕ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਯਾਰਾਂ ਦੋਸਤਾਂ ਨਾਲ, ਠੀਕ ਆ ਜੀ? ਮਿਲਦੇ ਆ ਫਿਰ। ਓਕੇ, ਕਰ ਦਿਓ ਸ਼ੇਅਰ ਸਾਰੇ ਤੇ ਭੇਡਾਂ ਦੀ।